ਪਿਛਲੇ ਭਾਗ ਵਿੱਚ ਤੁਸੀਂ ਸੁਣ ਚੁੱਕੇ ਹੋ, ਬਲਰਾਜ ਜੋ ਪੈਸੇ ਰੇਨੂ ਦੇ ਇਲਾਜ ਲਈ ਹਸਪਤਾਲ ਲੈ ਕੇ ਆਇਆ ਸੀ, ਉਸ ਨਰਸ ਨੂੰ ਦਿੰਦਾ ਹੋਇਆ ਕਹਿੰਦਾ ਹੈ ਕਿ ਲੈ ਬੇਟਾ, ਜਿੰਨਾ ਚਿਰ ਤੈਨੂੰ ਕਿਤੇ ਹੋਰ ਨੌਕਰੀ ਨਹੀਂ ਮਿਲਦੀ, ਤੂੰ ਇਹਨਾਂ ਪੈਸਿਆਂ ਨਾਲ ਗੁਜ਼ਾਰਾ ਕਰ ਲਵੀਂ, ਕਿਉਂਕਿ ਮੇਰੀ ਪਤਨੀ ਤੇਰੀ ਦੋਸ਼ੀ ਹੈ। ਤੇ ਉਹ ਰੇਨੂ ਨੂੰ ਉੱਥੇ ਹੀ ਛੱਡ ਕੇ ਘਰ ਚਲਾ ਜਾਂਦਾ ਹੈ। ਬਾਕੀ ਅਗਲਾ ਭਾਗ ਇਸ ਤਰ੍ਹਾਂ ਹੈ। ਸੋਨੂ ਜੋ ਰੋਹਨ ਨੂੰ ਛੱਡਣ ਬਾਹਰ ਗਿਆ ਸੀ, ਉਹ ਪਾਪਾ ਨੂੰ ਬਾਹਰ ਆਉਂਦੇ ਵੇਖ ਕਹਿੰਦਾ ਹੈ ਕਿ ਪਾਪਾ, ਤੁਸੀਂ ਕਿੱਥੇ ਚੱਲੇ ਹੋ? ਤਾਂ ਬਲਰਾਜ ਕਹਿੰਦਾ, ਢੱਠੇ ਖੂਹ ਵਿੱਚ। ਤਾਂ ਸੋਨੂ ਕਹਿੰਦਾ, ਪਾਪਾ, ਇਹ ਕੀ ਕਹਿ ਰਹੇ ਹੋ? ਬਲਰਾਜ ਕਹਿੰਦਾ, ਆਪਣੀ ਮਾਂ ਨੂੰ ਪੁੱਛ ਜਾ ਕੇ, ਜੋ ਪਾਗਲ ਹੋਣ ਦਾ ਨਾਟਕ ਕਰ ਰਹੀ ਹੈ। ਤੇ ਉਹ ਆਟੋ ਤੇ ਬੈਠ ਘਰ ਚਲਾ ਜਾਂਦਾ ਹੈ, ਜਾ ਕੇ ਆਪਣੇ ਕਮਰੇ ਵਿੱਚ ਲੰਮਾ ਪੈ ਜਾਂਦਾ ਹੈ। ਕਿਰਤ ਪਾਪਾ ਨੂੰ ਵੇਖ ਕੇ ਕਹਿੰਦੀ ਹੈ ਕਿ ਪਾਪਾ ਜੀ, ਤੁਸੀਂ ਘਰ ਆ ਗਏ, ਮੰਮੀ ਮਿਲ ਗਏ ਕਿ ਨਹੀਂ? ਬਲਰਾਜ ਕਹਿੰਦਾ, ਚੰਗਾ ਹੁੰਦਾ ਉਹ ਨਾ ਹੀ ਮਿਲਦੀ, ਘੱਟੋ ਘੱਟ ਵਹਿਮ ਤਾਂ ਬਣਿਆ ਰਹਿੰਦਾ ਕਿ ਉਹ ਪਾਗਲ ਹੋ ਗਈ ਸੀ। ਕਿਰਤ ਕਹਿੰਦੀ, ਪਾਪਾ ਜੀ, ਕੀ ਮੰਮੀ ਪਾਗਲ ਨਹੀਂ ਸੀ? ਬਲਰਾਜ ਕਹਿੰਦਾ, ਨਹੀਂ ਬੇਟਾ, ਉਹ ਨਰਸ ਨੂੰ ਪੈਸੇ ਦੇਣ ਦਾ ਲਾਲਚ ਦੇ ਕੇ ਪਾਗਲ ਹੋਣ ਦਾ ਨਾਟਕ ਕਰ ਰਹੀ ਸੀ। ਕਿਰਤ ਕਹਿੰਦੀ, ਪਾਪਾ ਜੀ, ਜੋ ਇਹੋ ਜਿਹੀਆਂ ਹਰਕਤਾਂ ਕਰੇ ਉਹ ਪਾਗਲ ਹੀ ਹੁੰਦਾ ਹੈ, ਇਹ ਵੀ ਇੱਕ ਮਾਨਸਿਕ ਬਿਮਾਰੀ ਹੀ ਹੈ, ਹੱਦ ਹੋ ਗਈ ਮੰਮੀ ਦੀ। ਸੋਨੂ ਅੰਦਰ ਰੇਨੂ ਕੋਲ ਜਾਂਦਾ ਹੈ ਤਾਂ ਰੇਨੂ ਬੈੱਡ ਤੇ ਸ਼ਰਮਿੰਦਗੀ ਕਾਰਨ ਥੱਲੇ ਮੂੰਹ ਕਰੀ ਬੈਠੀ ਸੀ। ਤਾਂ ਸੋਨੂ ਕਹਿੰਦਾ, ਮੰਮੀ, ਇਹੋ ਜਿਹੇ ਕੰਮ ਹੀ ਕਿਉਂ ਕਰਦੀ ਹੈ ਕਿ ਬਾਅਦ ਵਿੱਚ ਸ਼ਰਮਿੰਦਾ ਹੋਣਾ ਪਵੇ? ਲਿਆ, ਜਿਹੜੇ ਪੈਸੇ ਪਾਗਲ ਬਣਨ ਲਈ ਨਰਸ ਨੂੰ ਦੇਣੇ ਸੀ, ਉਹ ਤੇਰਾ ਹਸਪਤਾਲ ਦਾ ਬਿੱਲ ਭਰ ਕੇ ਆਵਾਂ। ਰੇਨੂ ਕੁਝ ਨਹੀਂ ਬੋਲਦੀ ਤਾਂ ਸੋਨੂ ਹਸਪਤਾਲ ਦੀ ਪੇਮੈਂਟ ਕਰਨ ਚਲਾ ਜਾਂਦਾ ਹੈ। ਪੇਮੈਂਟ ਕਰਕੇ ਉਹ ਰੇਨੂ ਨੂੰ ਕਹਿੰਦਾ ਹੈ ਕਿ ਹੁਣ ਘਰ ਜਾਣਾ ਕਿ ਪਾਗਲ ਬਣ ਕੇ ਇੱਥੇ ਹੀ ਰਹਿਣ ਦੀ ਸਲਾਹ ਹੈ? ਰੇਨੂ ਚੁੱਪ ਕਰਕੇ ਸੋਨੂ ਦੇ ਨਾਲ ਤੁਰ ਪੈਂਦੀ ਹੈ ਤੇ ਘਰ ਆ ਕੇ ਆਪਣੇ ਕਮਰੇ ਵਿੱਚ ਗਈ ਤਾਂ ਉੱਥੇ ਬਲਰਾਜ ਨੂੰ ਲੰਮਾ ਪਿਆ ਵੇਖ ਉਹ ਅੰਦਰ ਨਹੀਂ ਆਉਂਦੀ, ਗੈਸਟ ਰੂਮ ਵਿੱਚ ਜਾ ਕੇ ਬੈਠ ਜਾਂਦੀ ਹੈ। ਕੋਈ ਵੀ ਉਸ ਕੋਲ ਨਹੀਂ ਆਉਂਦਾ, ਬਸ ਸ਼ੀਲਾ ਰੋਟੀ ਰੱਖ ਕੇ ਚਲੀ ਜਾਂਦੀ ਹੈ। ਰੇਨੂ ਸੋਚਦੀ ਹੈ ਕਿ ਹੁਣ ਤਾਂ ਨੌਕਰ ਵੀ ਮੇਰੇ ਨਾਲ ਗੱਲ ਨਹੀਂ ਕਰਦੇ, ਆਪਣੇ ਹੀ ਘਰ ਵਿੱਚ ਮੈਨੂੰ ਕੋਈ ਨਹੀਂ ਪੁੱਛਦਾ। ਪਰ ਉਹ ਇਹ ਨਹੀਂ ਸੋਚਦੀ ਕਿ ਇਹ ਸਭ ਲਈ ਮੈਂ ਹੀ ਆਪ ਜ਼ਿੰਮੇਵਾਰ ਹਾਂ। ਕਿਰਤ ਸੋਨੂ ਨੂੰ ਰੋਟੀ ਦਿੰਦੀ ਹੈ ਤੇ ਉਹ ਪੁੱਛਦਾ ਹੈ ਕਿ ਮੰਮੀ ਨੂੰ ਰੋਟੀ ਦਿੱਤੀ ਹੈ? ਤਾਂ ਕਿਰਤ ਕਹਿੰਦੀ, ਉਸਨੇ ਤਾਂ ਖਾ ਲਈ, ਪਰ ਪਾਪਾ ਨੇ ਅਜੇ ਰੋਟੀ ਨਹੀਂ ਖਾਧੀ, ਕਹਿੰਦੇ ਨੇ ਮੈਨੂੰ ਭੁੱਖ ਨਹੀਂ ਹੈ। ਸੋਨੂ ਕਹਿੰਦਾ, ਮੰਮੀ ਦੇ ਐਵੇਂ ਦੇ ਪੁੱਠੇ ਕੰਮ ਵੇਖ ਕੇ ਭੁੱਖ ਕਿੱਥੇ ਲੱਗਦੀ ਹੈ, ਪਾਪਾ ਥੋੜ੍ਹਾ ਆਰਾਮ ਕਰ ਲੈਣ, ਫਿਰ ਉਹਨਾਂ ਨੂੰ ਰੋਟੀ ਦੇ ਦੇਣੀ, ਮੈਂ ਦੁਕਾਨ ਤੇ ਜਾਂਦਾ ਹਾਂ। ਉਧਰ ਬਿੰਮੀ ਆਪਣੇ ਖਿਆਲਾਂ ਦੀ ਉਧੇੜ ਬੁਣ ਵਿੱਚ ਪਈ ਹੋਈ ਸੀ ਕਿ ਮੇਰੇ ਨਾਲ ਇਹ ਸਭ ਕਿਉਂ ਹੁੰਦਾ ਹੈ, ਮੈਂ ਆਪਣੀ ਬੱਚੀ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰ ਰਹੀ ਹਾਂ ਤਾਂ ਮੇਰਾ ਅਤੀਤ ਫਿਰ ਮੇਰੇ ਸਾਹਮਣੇ ਆ ਖਲੋਂਦਾ ਹੈ।
ਰੋਹਨ ਦਾ ਪਿਆਰ ਮੇਰੇ ਅੰਦਰੋਂ ਕਦੇ ਖਤਮ ਨਹੀਂ ਹੋ ਸਕਦਾ ਤੇ ਪਿਆਰ ਕੁਰਬਾਨੀ ਦਾ ਨਾਂ ਹੁੰਦਾ ਹੈ। ਪਿਆਰ ਕਦੇ ਵੀ ਸਵਾਰਥੀ ਨਹੀਂ ਹੁੰਦਾ। ਇਸ ਕਰਕੇ ਮੈਂ ਉਹਦੀ ਜ਼ਿੰਦਗੀ ਵਿੱਚ ਆ ਕੇ ਉਹਦੀ ਜ਼ਿੰਦਗੀ ਖਰਾਬ ਨਹੀਂ ਕਰ ਸਕਦੀ। ਇਸ ਕਰਕੇ ਮੈਨੂੰ ਉਸ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਨਾ ਪੈਂਦਾ। ਉਂਝ ਵੀ ਇੱਕ ਵਿਧਵਾ ਨੂੰ ਕਿਸੇ ਨਾਲ ਪਿਆਰ ਕਰਨ ਦੀ ਸਾਡੇ ਸਮਾਜ ਵਿੱਚ ਇਜਾਜ਼ਤ ਨਹੀਂ ਦਿੰਦਾ, ਸਗੋਂ ਉਸ ਨੂੰ ਗਲਤ ਨਿਗਾਹ ਨਾਲ ਵੇਖਦਾ ਹੈ ਤੇ ਉਸ ਦੇ ਚਰਿੱਤਰ ਤੇ ਦਾਗ ਲੱਗ ਜਾਂਦਾ ਹੈ। ਜਦੋਂ ਮੈਂ ਇਸ ਇੱਜ਼ਤ ਲਈ ਪਹਿਲਾਂ ਹੀ ਸਭ ਕੁਝ ਛੱਡ ਦਿੱਤਾ ਤਾਂ ਹੁਣ ਤਾਂ ਇਹਨਾਂ ਗੱਲਾਂ ਦਾ ਕੋਈ ਮਤਲਬ ਹੀ ਨਹੀਂ। ਮੈਨੂੰ ਮੇਰੀ ਜ਼ਿੰਦਗੀ ਜਿਉਣ ਲਈ ਮੇਰੀ ਬੱਚੀ ਮਿਲ ਗਈ ਹੈ ਤੇ ਹੁਣ ਇਹੀ ਮੇਰਾ ਪਿਆਰ ਹੈ ਤੇ ਮੈਂ ਇਸ ਲਈ ਹੀ ਜੀਵਾਂਗੀ। ਤੇ ਉਹ ਆਪਣੀ ਬੱਚੀ ਨੂੰ ਘੁੱਟ ਕੇ ਆਪਣੇ ਨਾਲ ਲਾ ਲੈਂਦੀ ਹੈ। ਬਿੰਮੀ ਆਪਣੇ ਆਪ ਨਾਲ ਗੱਲਾਂ ਕਰਦੀ ਹੋਈ ਕਹਿੰਦੀ ਹੈ ਕਿ ਮੈਨੂੰ ਆਪਣੀ ਜ਼ਿੰਦਗੀ ਜਿਉਣ ਲਈ ਮੇਰੀ ਬੱਚੀ ਮਿਲ ਗਈ, ਇਹੀ ਮੇਰਾ ਪਿਆਰ ਹੈ। ਤੇ ਉਹ ਬੱਚੀ ਨੂੰ ਘੁੱਟ ਕੇ ਫਿਰ ਆਪਣੇ ਨਾਲ ਲਾ ਲੈਂਦੀ ਹੈ। ਰੋਹਨ ਘਰ ਜਾਂਦਾ ਤਾਂ ਉਹਦੀ ਮਾਂ ਉਸਨੂੰ ਕਹਿੰਦੀ ਹੈ ਕਿ ਰੋਹਨ ਅੱਜ ਬਹੁਤ ਥੱਕਿਆ ਤੇ ਨਾ ਜਿਹਾ ਲੱਗ ਰਿਹਾ ਹੈ। ਰੋਹਨ ਕਹਿੰਦਾ, ਕੁਝ ਨਹੀਂ ਮੰਮੀ ਜੀ, ਬਸ ਉਹ ਕਿਰਤ ਦੀ ਸੱਸ ਗੁਆਚ ਗਈ ਸੀ, ਇਸ ਕਰਕੇ ਉਸਨੂੰ ਲੱਭਦਿਆਂ ਹੀ ਥੱਕ ਗਏ ਤੇ ਉਹ ਹਸਪਤਾਲ ਵਿੱਚ ਹੀ ਕਿਤੇ ਲੁੱਕ ਕੇ ਬੈਠੀ ਸੀ। ਤੂੰ ਫਿਰ ਕਿਤੇ ਕੀਰਤ ਦੇ ਘਰ ਤਾਂ ਨਹੀਂ ਗਿਆ? ਉੱਥੇ ਜਾ ਕੇ ਹੀ ਤੇਰੀ ਇਹ ਹਾਲਤ ਹੁੰਦੀ ਹੈ। ਹੇ ਪ੍ਰਭੂ, ਤੂੰ ਸਾਡੇ ਨਾਲ ਇਹ ਕੀ ਖੇਡ ਖੇਡੀ? ਜੇ ਸਾਡੀ ਧੀ ਭੁਲੇਖੇ ਵਿੱਚ ਹੀ ਉਸ ਘਰ ਵਿੱਚ ਵਿਆਹੀ ਗਈ ਤਾਂ ਤੂੰ ਉਸ ਕੁੜੀ ਦਾ ਪਤੀ ਕਿਉਂ ਮਾਰਿਆ? ਇਹ ਮੇਰਾ ਮੁੰਡਾ ਉਹਦਾ ਖਹਿੜਾ ਹੀ ਨਹੀਂ ਛੱਡਦਾ। ਤੂੰ ਪੜ੍ਹ ਕੇ ਉੱਚੇ ਅਹੁਦੇ ਤੇ ਲੱਗ ਗਿਆ ਹੈ, ਮੈਂ ਤੈਨੂੰ ਉਹਦੇ ਨਾਲ ਵਿਆਹ ਨਹੀਂ ਕਰਵਾਉਣ ਦੇਣਾ। ਸਾਡੇ ਵੀ ਕੁਝ ਅਰਮਾਨ ਨੇ। ਪਹਿਲਾਂ ਅਸੀਂ ਇਸ ਕੁੜੀ ਦਾ ਹੱਥ ਤੇਰੇ ਲਈ ਮੰਗਣ ਗਏ ਸੀ ਕਿ ਉਹ ਤੈਨੂੰ ਪਸੰਦ ਹੈ। ਉਦੋਂ ਅਸੀਂ ਇਸ ਕੁੜੀ ਦੇ ਪਿੱਛੇ ਬੇਇੱਜ਼ਤ ਹੋ ਕੇ ਆਏ ਹਾਂ, ਪਰ ਹੁਣ ਉਸ ਵਿਧਵਾ ਨਾਲ ਕਿਵੇਂ ਵਿਆਹ ਕਰਨ ਦਿਆਂ? ਸੁਸ਼ਮਾ ਲਗਾਤਾਰ ਬੋਲੀ ਜਾ ਰਹੀ ਸੀ। ਰੋਹਨ ਬਿਨਾਂ ਕਿਸੇ ਗੱਲ ਜਵਾਬ ਦਿੱਤੇ ਆਪਣੇ ਕਮਰੇ ਵਿੱਚ ਚਲਾ ਗਿਆ। ਉਹ ਸੋਚਦਾ ਹੈ ਕਿ ਬਿੰਮੀ ਬਹੁਤ ਜਿੱਦੀ ਹੈ, ਮੈਨੂੰ ਉਹਦਾ ਸੁਭਾਅ ਪਤਾ ਹੈ, ਮੈਂ ਮੰਮੀ ਪਾਪਾ ਨੂੰ ਐਵੇਂ ਦੁਖੀ ਕਰ ਰਿਹਾ ਹਾਂ। ਤੇ ਉਹ ਬਾਹਰ ਆ ਕੇ ਸੁਸ਼ਮਾ ਨੂੰ ਕਹਿੰਦਾ ਹੈ ਕਿ ਮੰਮੀ, ਤੁਸੀਂ ਕੁੜੀ ਪਸੰਦ ਕਰ ਲਵੋ, ਮੈਂ ਵਿਆਹ ਕਰਵਾਉਣ ਨੂੰ ਤਿਆਰ ਹਾਂ। ਸੁਸ਼ਮਾ ਕਹਿੰਦੀ, ਮੇਰਾ ਤਾਂ ਪੁੱਤ ਸੱਚ ਕਹਿ ਰਿਹਾ ਹੈ ਨਾ, ਲੈ ਮੈਂ ਤਾਂ ਝੱਟ ਕੁੜੀ ਲੱਭ ਲੈਣੀ ਹੈ। ਉਹ ਛੇਤੀ ਨਾਲ ਅਵਨੀਸ਼ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਜਲਦੀ ਘਰ ਆਓ, ਬਹੁਤ ਜ਼ਰੂਰੀ ਕੰਮ ਹੈ। ਅਵਨੀਸ਼ ਕਹਿੰਦਾ ਹੈ ਕਿ ਫੋਨ ਤੇ ਹੀ ਦੱਸ ਦੇ ਕੀ ਗੱਲ ਹੈ, ਦੁਕਾਨ ਤੇ ਗਾਹਕ ਆਈ ਜਾਂਦੇ ਹਨ। ਸੁਸ਼ਮਾ ਕਹਿੰਦੀ, ਨਹੀਂ ਜੀ, ਫੋਨ ਤੇ ਦੱਸਣ ਵਾਲੀ ਗੱਲ ਨਹੀਂ, ਤੁਸੀਂ ਜਲਦੀ ਘਰ ਆ ਜਾਓ। ਉਸ ਨੂੰ ਬੇਸਬਰੀ ਹੋਈ ਸੀ ਕਿ ਅਵਨੀਸ਼ ਜਲਦੀ ਘਰ ਆ ਜਾਵੇ ਤੇ ਉਹ ਉਸ ਨੂੰ ਖੁਸ਼ਖਬਰੀ ਸੁਣਾਵੇ। ਅਵਨੀਸ਼ ਘਰ ਆਇਆ ਤਾਂ ਉਹ ਉਸ ਨੂੰ ਕਹਿੰਦੀ, ਜੀ ਆਪਣਾ ਰੋਹਨ ਵਿਆਹ ਲਈ ਮੰਨ ਗਿਆ ਹੈ, ਹੁਣ ਆਪਾਂ ਕੋਈ ਅੱਛੀ ਲੜਕੀ ਵੇਖ ਕੇ ਇਸ ਦਾ ਵਿਆਹ ਕਰ ਦਿੰਦੇ ਹਾਂ।
ਅਵਨੀਸ਼ ਵੀ ਖੁਸ਼ ਹੁੰਦਾ ਹੋਇਆ ਕਹਿੰਦਾ ਹੈ ਕਿ ਸ਼ੁਕਰ ਹੈ ਇਸ ਨੂੰ ਮੱਤ ਆਈ। ਸੁਸ਼ਮਾ, ਤੂੰ ਕਿਤੇ ਇਮੋਸ਼ਨਲ ਹੋ ਕੇ ਉਸ ਨੂੰ ਵਿਆਹ ਲਈ ਮਜਬੂਰ ਤਾਂ ਨਹੀਂ ਕੀਤਾ? ਬੱਚੇ ਤੇ ਕੋਈ ਦਬਾਅ ਨਹੀਂ ਪਾਉਣਾ ਚਾਹੀਦਾ। ਜੇ ਉਹ ਜ਼ਿੰਦਗੀ ਵਿੱਚ ਖੁਸ਼ ਨਾ ਰਹੇ ਤਾਂ ਵਿਆਹ ਕਰਨ ਦਾ ਕੋਈ ਫਾਇਦਾ ਨਹੀਂ। ਬੱਚੇ ਦੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਹੋਣੀ ਚਾਹੀਦੀ ਹੈ। ਸੁਸ਼ਮਾ ਕਹਿੰਦੀ, ਪਰ ਅਸੀਂ ਆਪਣੇ ਬੱਚੇ ਨੂੰ ਗਲਤੀ ਕਰਨ ਤੋਂ ਰੋਕਣਾ ਤਾਂ ਚਾਹੀਦਾ ਹੈ। ਅਵਨੀਸ਼ ਕਹਿੰਦਾ, ਉਹ ਹੁਣ ਬੱਚਾ ਨਹੀਂ ਹੈ, ਉਸ ਉੱਪਰ ਸਾਰੇ ਸ਼ਹਿਰ ਦੀ ਜ਼ਿੰਮੇਵਾਰੀ ਹੈ। ਡਿਪਟੀ ਕਮਿਸ਼ਨਰ ਹੈ, ਉਹ ਆਪਣਾ ਚੰਗਾ ਮਾੜਾ ਵੀ ਜਾਣਦਾ ਹੈ। ਐਵੇਂ ਨਾ ਉਸ ਨੂੰ ਕਿਸੇ ਗੱਲ ਲਈ ਮਜਬੂਰ ਕਰੀਂ। ਸੁਸ਼ਮਾ ਕਹਿੰਦੀ, ਡੀਸੀ ਛੱਡ ਭਾਵੇਂ ਪ੍ਰਧਾਨ ਮੰਤਰੀ ਬਣ ਜਾਵੇ, ਸਾਡੇ ਲਈ ਤਾਂ ਉਹ ਬੱਚਾ ਹੀ ਰਹੇਗਾ। ਪੜ੍ਹ ਗਿਆ ਤਾਂ ਇਹ ਮਤਲਬ ਨਹੀਂ ਕਿ ਅਸੀਂ ਉਸ ਨੂੰ ਸਮਝਾ ਨਹੀਂ ਸਕਦੇ। ਅਵਨੀਸ਼ ਕਹਿੰਦਾ, ਤੁਸੀਂ ਔਰਤਾਂ ਬੰਦੇ ਨੂੰ ਗੱਲ ਕਰਨ ਕਿੱਥੇ ਦਿੰਦੀਆਂ ਹੋ? ਜਾ ਜੋ ਤੇਰਾ ਦਿਲ ਕਰਦਾ ਹੀ ਕਰ ਲੈ, ਮੇਰੀ ਦੁਕਾਨ ਤੋਂ ਗਾਹਕ ਮੁੜ ਕੇ ਚਲੇ ਜਾਣਗੇ। ਤੇ ਅਵਨੀਸ਼ ਦੁਕਾਨ ਤੇ ਚਲਾ ਜਾਂਦਾ ਹੈ। ਉਹ ਸੋਚਦਾ ਹੈ ਕਿ ਉਹ ਰਾਤ ਨੂੰ ਆਰਾਮ ਨਾਲ ਬੈਠ ਕੇ ਰੋਹਨ ਨਾਲ ਗੱਲ ਕਰੇਗਾ। ਇਹ ਤਾਂ ਬਿਨਾਂ ਸੋਚੇ ਸਮਝੇ ਜੋ ਮਰਜ਼ੀ ਬੋਲੀ ਜਾਂਦੀ ਹੈ। ਰੋਹਨ ਆਪਣੀ ਮਾਂ ਨੂੰ ਖੁਸ਼ ਵੇਖ ਕੇ ਸੋਚਦਾ ਹੈ ਕਿ ਮੇਰੀ ਮਾਂ ਮੇਰੇ ਵਿਆਹ ਦੇ ਨਾਂ ਤੇ ਕਿੰਨੀ ਖੁਸ਼ ਹੋ ਗਈ ਹੈ। ਮੈਨੂੰ ਉਹਨਾਂ ਦੀਆਂ ਖੁਸ਼ੀਆਂ ਦਾ ਖਿਆਲ ਰੱਖਣਾ ਚਾਹੀਦਾ ਹੈ। ਜੇ ਮੇਰੇ ਮਾਂ-ਬਾਪ ਮੇਰੇ ਕਰਕੇ ਦੁਖੀ ਹੋ ਰਹੇ ਆ, ਮੈਂ ਜੋ ਮਰਜ਼ੀ ਬਣ ਜਾਵਾਂ ਉਸ ਨਾਲ ਕੀ ਫਰਕ ਪੈਂਦਾ। ਰੋਹਨ ਆਪਣੀ ਮਾਂ ਨੂੰ ਖੁਸ਼ ਵੇਖ ਕੇ ਬਹੁਤ ਖੁਸ਼ ਹੁੰਦਾ ਹੈ ਕਿ ਮੇਰੇ ਵਿਆਹ ਦੇ ਨਾਂ ਤੇ ਮੇਰੀ ਮਾਂ ਕਿੰਨੀ ਖੁਸ਼ ਹੈ। ਮੈਨੂੰ ਆਪਣੇ ਮਾਂ-ਬਾਪ ਦੀਆਂ ਖੁਸ਼ੀਆਂ ਦਾ ਖਿਆਲ ਰੱਖਣਾ ਚਾਹੀਦਾ ਹੈ। ਜੇ ਮੇਰੇ ਮਾਂ-ਬਾਪ ਦੀ ਖੁਸ਼ੀ ਨਾ ਹੋਏ ਤਾਂ ਮੈਂ ਜੋ ਮਰਜ਼ੀ ਬਣ ਜਾਵਾਂ, ਕੋਈ ਫਾਇਦਾ ਨਹੀਂ। ਅਵਨੀਸ਼ ਰਾਤ ਨੂੰ ਆ ਕੇ ਰੋਹਨ ਨੂੰ ਕਹਿੰਦਾ ਹੈ ਕਿ ਬੇਟਾ, ਤੂੰ ਹੁਣ ਸਮਝਦਾਰ ਹੈ, ਅਸੀਂ ਤੇਰੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ। ਤੇਰੀ ਮਾਂ ਤਾਂ ਐਵੇਂ ਤੈਨੂੰ ਕਹੀ ਜਾਂਦੀ ਹੈ। ਤੇਰਾ ਜਦੋਂ ਮਨ ਕਰੇ ਉਦੋਂ ਹੀ ਵਿਆਹ ਕਰਵਾਈਂ। ਸਾਡੀ ਖੁਸ਼ੀ ਲਈ ਕਿਸੇ ਦੀ ਧੀ ਨਾਲ ਬੇਇਨਸਾਫੀ ਨਾ ਕਰੀਂ। ਜਦੋਂ ਤੂੰ ਮਨ ਤੋਂ ਕਿਸੇ ਨੂੰ ਅਪਣਾਉਣ ਲਈ ਤਿਆਰ ਹੋਵੇਂ, ਉਦੋਂ ਹੀ ਵਿਆਹ ਕਰਨ ਬਾਰੇ ਸੋਚੀਂ। ਪਾਪਾ, ਮੈਂ ਸੋਚ ਲਿਆ ਹੈ ਤੇ ਮੈਂ ਵਿਆਹ ਲਈ ਤਿਆਰ ਹਾਂ। ਤੁਸੀਂ ਲੜਕੀ ਪਸੰਦ ਕਰ ਲਵੋ। ਮੈਂ ਵਾਅਦਾ ਕਰਦਾ ਹਾਂ ਕਿ ਉਸ ਨਾਲ ਬੇਇਨਸਾਫੀ ਨਹੀਂ ਕਰਾਂਗਾ। ਉਹ ਸੋਚਦਾ ਹੈ ਕਿ ਬਿੰਮੀ ਦੇ ਪਿਆਰ ਨੂੰ ਭੁੱਲ ਤਾਂ ਨਹੀਂ ਸਕਦਾ, ਦਿਲ ਦੇ ਅੰਦਰ ਹੀ ਦਫਨ ਕਰ ਦਿਆਂਗਾ ਤੇ ਆਪਣੀ ਹੋਣ ਵਾਲੀ ਪਤਨੀ ਨੂੰ ਉਸ ਦਾ ਪੂਰਾ ਹੱਕ ਦਿਆਂਗਾ। ਚੱਲ ਬੇਟਾ ਠੀਕ ਹੈ, ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ ਕਿ ਜੋ ਤੂੰ ਕਹੇਂਗਾ ਉਹ ਗੱਲ ਪੂਰੀ ਕਰੇਂਗਾ। ਸੁਸ਼ਮਾ ਕਹਿੰਦੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪਰ ਤੁਹਾਨੂੰ ਮੇਰੀ ਗੱਲ ਤੇ ਇਤਬਾਰ ਕਿੱਥੇ ਆਉਂਦਾ ਹੈ।
ਮੈਂ ਕੀਰਤ ਨੂੰ ਫੋਨ ਕਰਕੇ ਦੱਸਦੀ ਹਾਂ ਕਿ ਤੇਰਾ ਵੀਰਾ ਵਿਆਹ ਲਈ ਮੰਨ ਗਿਆ ਹੈ, ਤੇ ਉਹ ਕੀਰਤ ਨੂੰ ਫੋਨ ਕਰਦੀ ਹੈ। ਕੀਰਤ ਜਦੋਂ ਫੋਨ ਤੇ ਰੋਹਨ ਦੇ ਵਿਆਹ ਦੀ ਗੱਲ ਸੁਣਦੀ ਹੈ ਤਾਂ ਉਹ ਜਾਣਬੁੱਝ ਕੇ ਲੌਬੀ ਵਿੱਚ ਬੈਠ ਆਪਣੀ ਮਾਂ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦੀ ਹੈ ਕਿ ਤਾਂ ਜੋ ਵਿੰਮੀ ਦੇ ਦਿਲ ਨੂੰ ਸੱਟ ਵੱਜੇ ਤੇ ਉਹ ਆਪਣੇ ਦਿਲ ਦੀ ਗੱਲ ਕਹਿ ਦੇਵੇ। ਕੀਰਤ ਕਹਿੰਦੀ, ਅੱਛਾ ਮੰਮੀ, ਵੀਰਾ ਵਿਆਹ ਲਈ ਮੰਨ ਗਿਆ ਹੈ, ਚਲੋ ਫਿਰ ਤਾਂ ਬਹੁਤ ਵਧੀਆ, ਮੇਰੀ ਵੀ ਭਾਬੀ ਆ ਜਾਵੇਗੀ। ਬਿੰਮੀ ਜਦੋਂ ਰੋਹਨ ਦੇ ਵਿਆਹ ਦੀ ਗੱਲ ਸੁਣਦੀ ਹੈ ਤਾਂ ਉਹਦੇ ਦਿਲ ਨੂੰ ਹੌਲ ਜਿਹਾ ਪੈਂਦਾ ਹੈ, ਪਰ ਫਿਰ ਉਹ ਸੋਚਦੀ ਹੈ ਕਿ ਮੈਂ ਆਪਣਾ ਮਨ ਡੁਲਾ ਨਹੀਂ ਸਕਦੀ, ਮਸਾਂ ਹੀ ਤਾਂ ਰੋਹਨ ਵਿਆਹ ਲਈ ਰਾਜੀ ਹੋਇਆ ਹੈ, ਮੈਂ ਹੁਣ ਉਸ ਦੀ ਜ਼ਿੰਦਗੀ 'ਚ ਵਾਪਸ ਨਹੀਂ ਜਾ ਸਕਦੀ। ਪਿਆਰ ਪਾ ਲੈਣ ਨਾਲ ਹੀ ਪੂਰਾ ਨਹੀਂ ਹੁੰਦਾ, ਪਿਆਰ ਲਈ ਕੁਰਬਾਨੀ ਵੀ ਪਿਆਰ ਦਾ ਹੀ ਰੂਪ ਹੈ। ਮੈਂ ਕਿਉਂ ਉਸ ਦੀ ਜ਼ਿੰਦਗੀ ਖਰਾਬ ਕਰਾਂ? ਤੇ ਉਹ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲੈਂਦੀ ਹੈ ਤਾਂ ਜੋ ਕੀਰਤ ਦੀਆਂ ਗੱਲਾਂ ਨਾ ਸੁਣ ਸਕੇ। ਕੀਰਤ ਉਸ ਨੂੰ ਦਰਵਾਜ਼ਾ ਬੰਦ ਕਰਦੀ ਵੇਖ ਕੇ ਸੋਚਦੀ ਹੈ ਕਿ ਬਿੰਮੀ, ਕਮਰੇ ਦਾ ਦਰਵਾਜ਼ਾ ਬੰਦ ਕਰਨ ਨਾਲ ਦਿਲ ਦੇ ਦਰਵਾਜ਼ੇ ਤਾਂ ਬੰਦ ਨਹੀਂ ਹੋ ਜਾਂਦੇ, ਤੂੰ ਕਿਉਂ ਆਪਣੇ ਆਪ ਨੂੰ ਸਜ਼ਾ ਦੇ ਰਹੀ ਹੈ? ਕੀਰਤ ਨਹੀਂ ਚਾਹੁੰਦੀ ਕਿ ਉਹਦੇ ਭਰਾ ਦਾ ਪਿਆਰ ਉਸ ਤੋਂ ਦੂਰ ਹੋਵੇ। ਉਹ ਜਾਣਦੀ ਹੈ ਕਿ ਰੋਹਨ ਨੇ ਮੰਮੀ ਪਾਪਾ ਦੀ ਖੁਸ਼ੀ ਲਈ ਹੀ ਵਿਆਹ ਲਈ ਹਾਂ ਕੀਤੀ ਹੋਵੇਗੀ। ਉਹਦੇ ਦਿਲ ਵਿੱਚ ਤਾਂ ਬਿੰਮੀ ਹੀ ਵਸੀ ਹੋਈ ਹੈ ਤੇ ਪਹਿਲਾ ਪਿਆਰ ਕਦੇ ਦਿਲ ਵਿੱਚੋਂ ਖਤਮ ਨਹੀਂ ਹੁੰਦਾ। ਸੁਸ਼ਮਾ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਨ ਲਈ ਕੋਈ ਪੜ੍ਹੀ ਲਿਖੀ ਵਧੀਆ ਖਾਨਦਾਨ ਕੁੜੀ ਲੱਭਣ ਲਈ ਕਹਿੰਦੀ ਹੈ। ਉਸ ਨੂੰ ਵੱਡੇ ਵੱਡੇ ਘਰਾਂ ਦੀਆਂ ਕਈ ਕੁੜੀਆਂ ਦੇ ਰਿਸ਼ਤੇ ਆਉਣ ਲੱਗਦੇ ਹਨ। ਰੋਹਨ ਵਰਗਾ ਲਾਇਕ ਅਤੇ ਸਾਊ ਮੁੰਡਾ ਆਪਣੀ ਧੀ ਲਈ ਕੌਣ ਨਹੀਂ ਲੱਭਦਾ, ਉੱਤੋਂ ਡਿਪਟੀ ਕਮਿਸ਼ਨਰ ਲੱਗਿਆ ਹੋਵੇ। ਸੁਸ਼ਮਾ ਰੋਹਨ ਨੂੰ ਕਹਿੰਦੀ ਹੈ ਕਿ ਵੇਖ ਲੈ, ਜਿਹੜੀ ਕੁੜੀ ਤੈਨੂੰ ਪਸੰਦ ਹੋਵੇਗੀ ਉਸ ਨਾਲ ਹੀ ਤੇਰਾ ਰਿਸ਼ਤਾ ਤੈਅ ਕਰਾਂਗੇ। ਰੋਹਨ ਕਹਿੰਦਾ ਹੈ ਕਿ ਮੰਮੀ, ਜਿਹੜੀ ਕੁੜੀ ਤੁਹਾਨੂੰ ਪਸੰਦ ਹੋਵੇ ਉਸ ਨੂੰ ਹੀ ਹਾਂ ਕਰਨੀ। ਸੁਸ਼ਮਾ ਕੀਰਤ ਨੂੰ ਫੋਨ ਕਰਦੀ ਹੈ ਕਿ ਰੋਹਨ ਲਈ ਲੜਕੀ ਵੇਖਣੀ ਹੈ, ਤੂੰ ਤੇ ਸੋਨੂ ਕੱਲ੍ਹ ਨੂੰ ਆ ਜਾਇਓ। ਕੀਰਤ ਕਹਿੰਦੀ ਹੈ ਕਿ ਮੰਮੀ, ਤੁਸੀਂ ਕਾਹਲੀ ਨਾ ਕਰੋ, ਵੀਰੇ ਨੂੰ ਚੰਗੀ ਤਰ੍ਹਾਂ ਸੋਚ ਵਿਚਾਰ ਕਰ ਲੈਣ ਦਿਓ। ਸੁਸ਼ਮਾ ਕਹਿੰਦੀ ਹੈ ਕਿ ਉਸਨੇ ਸੋਚ ਵਿਚਾਰ ਕੇ ਹੀ ਕਿਹਾ, ਜੇ ਹੁਣ ਉਹ ਮੰਨਿਆ ਤਾਂ ਤੂੰ ਨਾ ਨਾ ਕਰ, ਉਹ ਕੁੜੀ ਨੂੰ ਤਾਂ ਮੈਂ ਇਸੇ ਹਾਲਤ ਵਿੱਚ ਆਪਣੀ ਨੂੰਹ ਨਹੀਂ ਬਣਾਉਣਾ। ਕੀਰਤ ਕਹਿੰਦੀ ਕਿ ਮੰਮੀ, ਜੇ ਵੀਰਾ ਤੁਹਾਡੀ ਖੁਸ਼ੀ ਦਾ ਖਿਆਲ ਕਰਦਾ ਹੈ ਤਾਂ ਤੁਸੀਂ ਵੀ ਉਹਦੀ ਖੁਸ਼ੀ ਦਾ ਖਿਆਲ ਰੱਖੋ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।